ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਤਾਜੀ ਸੂਈ ਵੀ ਆ, ਇੱਕ ਤੋਕੜ ਆ। ਆਓ ਪੁੱਛ ਲੈਣਾ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਠੀਕ ਠਾਕ। ਨਾਮ ਵੀਰੇ ਰਾਜੂ ਸੋਹੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਗਿਆ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਇੱਧਰ ਪੈ ਗਏ ਮੱਝੂ ਗਏ, ਇੱਧਰ ਬਲਾਸਪੁਰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਈ ਪਚਾਸੀ ਦੋ ਸੌ ਨੱਬੇ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਦਸ ਦਿਨ ਹੋ ਗਏ ਤੇ ਮਗਰ ਬੱਸੀ ਆ।
ਮਗਰ ਬੱਚੀ ਆ?
ਹਾਂਜੀ।
ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਹੈ ਨਾ। ਤੇ ਕਿੰਨੇ ਬੌਲੇ ਤੇ ਆ ਹੁਣ?
ਦੁੱਧ ਦਸ ਲੀਟਰ ਆਪਾਂ ਡਾਕਟਰ ਤੋਲ ਕੇ ਦੇ ਦਾਂਗੇ, ਚਾਹੇ ਬੰਦਾ ਤਿੰਨ ਡੰਗ ਤੋਲ ਕੇ ਲੈ ਜਾ ਆਪਣੇ।
ਠੀਕ ਆ ਬਾਈ, ਦਸ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਲਾਵਾਂ ਦੇ ਦਿਆਂਗੇ, ਚਾਹੇ ਤਿੰਨ ਡੰਗ ਚੋ ਕੇ ਲੈ ਜਾਓ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਗਾਹਾਂ ਅਗਲੇ ਦੀ ਸੇਵਾ ਦੀ ਆ।
ਹਾਂਜੀ ਹਾਂਜੀ।
ਕੜ ਕੁੜ ਚੱਲ ਕੇ ਬਾਅਦ ਵੀ ਵਧੂਗੀ ਵੀ ਹਜੇ।
ਚਵਾਈ ਚੁਈ ਕਿਵੇਂ ਆ?
ਚਵਾਈ ਚਵੂਈ ਓਕੇ ਡਾਕਟਰ, ਧਾਰਾ ਮਾਰ ਕੇ ਦਿਖਾ ਦਾਂਗੇ।
ਆਰਡਰ ਚੰਗਾ ਹਨਾ, ਥਣ ਥੁਣ ਚੰਗਾ, ਨਾੜਾ ਨੂੜਾ ਚੰਗੀਆਂ, ਤੋਰਾ ਤਾਰਾ ਚੰਗਾ, ਕੱਦ ਵੱਟ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ।
ਆਰਡਰ ਵਧੀਆ ਜੀ।
ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਈ, ਨਾਲ ਹੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਦੁੱਧ ਬਾਈ ਕਹਿੰਦਾ ਦਸ ਲੀਟਰ ਕੰਡੇ ਲਾਵਾਂ ਤਿਆਰ ਆ।
ਠੰਡੀ ਸੀਲੀ ਆ, ਨਹੀਂ ਵੀ ਉੱਥੇ ਬੱਚੇ ਦੀ ਕਰ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਇੱਥੇ ਬਹਿ ਜਾਓ।
ਠੀਕ ਆ, ਜਿਵੇਂ ਮਰਜ਼ੀ ਲੈ, ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠਾ ਰਹਿ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਹਾਂ,
ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਬਾਕੀ ਤੋਰਾ ਤਾਰਾ ਵੀ ਚੰਗਾ ਗਾ। ਤੇ ਕੀ ਮੁੱਲ ਆ ਜਾਇਜ਼ ਜਿਹਾ?
ਇਹ ਤਾਂ ਜਾਇਜ਼ ਜਿਹਾ ਮੁੱਲ ਪੈਂਤੀ ਹਜ਼ਾਰ ਆ ਡਾਕਟਰ, ਮਾਨ ਤਾਨ ਕਰ ਦਾਂਗੇ ਵਿੱਚੋਂ ਜ਼ਰੂਰ।
ਮਾਨਤਾਨ ਹੋ ਜੂ? ਪੈਂਤੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਕੱਲਾ ਕੱਲਾ ਥਣ, ਚਾਰੇ ਥਣ ਵਿੱਚ ਇਹਦੇ।
ਆ ਜਿੱਥੇ ਮਰਜ਼ੀ ਡਾਕਟਰ ਬਹਿ ਜਾ, ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਜਿਵੇਂ ਮਰਜ਼ੀ ਬੈਠਾ, ਕੋਈ ਨਿਆਣਾ ਨਹੀਂ, ਬੱਚਾ ਨਹੀਂ ਲਾਉਂਦੇ।
ਬੱਚਾ ਉਹ ਸੀਗਾ, ਕੋਈ ਪਰਵਾਹ ਨਹੀਂ ਇਹਨੂੰ।
ਹੂੰ, ਸਹੀ ਗੱਲ ਆ ਬਾਈ।
ਹਾਂ, ਧਾਰਾਂ ਮਾਰ ਦਿੰਦੇ ਆ, ਮੁੜ ਕੇ ਬੱਚਾ ਚੰਗਾ ਦਾਂਗੇ।
ਠੀਕ, ਮਾਰ ਦੇ ਮਾਰਨੀ ਕੋਈ ਚੱਕਰ ਨਹੀਂ। ਹੂੰ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨੇ। ਚੋਣ ਬੜਾ ਚੰਗਾ ਯਾਰ ਹਨਾ, ਚਵਾਈ ਚੁਈ ਦੇਖੋ ਲੈ, ਚਵਾਈ ਬੜੀ ਚੰਗੀ ਆ ਬਈ।
ਫੋਨ ਪੂਰਾ ਵਧੀਆ ਲੱਗਿਆ ਡਾਕਟਰ।
ਹੂੰ, ਧਾਰ ਚੰਗੀ ਆਉਂਦੀ ਹੈ।
ਹਾਂ, ਪਸਮਾ ਪਸਮੂ ਕਰਾਇਆ ਪੂਰਾ ਬਣਾਊਗੀ।
ਠੀਕ ਆ, ਪਸਮਾ ਨਹੀਂ ਕਰਿਆ ਬਾਈ, ਥੋੜਾ ਜਿਹਾ ਪਸਮਾ।
ਹਾਂ, ਪਸਮਾ ਬੱਚਾ ਦੂਰ ਕਰਕੇ ਥੋੜਾ ਜਿਹਾ ਕਰਦੀ ਹੈ ਬੱਚ, ਹੁਣ ਕਰ ਲੈਂਦੀ ਹੈ ਦੋ ਮਿੰਟ ਆ ਡਾਕਟਰ।
ਹੂੰ, ਕੋਈ ਚੱਕਰ ਨਹੀਂ, ਆਪਾਂ ਰੁਕ ਜਾਂਦੇ ਵੀ ਦੋ ਮਿੰਟ।
ਪਸਮਾ ਤਾਂ ਪਸਮਾ ਦੀ ਆਪਣੀ ਫੁੱਲ ਗਾਰੰਟੀ ਆ।
ਲੈ ਬਾਈ ਚਵਾਈ ਚੁਈ ਦੇਖੋ, ਚਵਾਈ ਚੰਗੀ ਆ, ਕਿਆ ਬਾਤ। ਹੁਣ ਕਰਿਆ ਹਨਾ ਪਸਮਾ ਜਾ।
ਪਸਮਾ ਕਰੇ ਡਾਕਟਰ,
ਹਾਂ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਚੋਣ ਚੋਣ ਬੜਾ ਚੰਗਾ। ਬਹੁਤ ਠੀਕ ਆ ਬਾਈ, ਓਕੇ ਆ।
ਜਿੱਧਰ ਦੀ ਮਰਜ਼ੀ ਉੱਠ ਕੇ ਬੈਠੀ ਜਾ ਡਾਕਟਰ, ਕੋਈ
ਹੂੰ, ਮੁੱਲ ਜਮਾ ਜਾਇਜ਼ ਆ ਬਾਈ, ਪੈਂਤੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਦਸਵਾਂ ਦਿਨ ਸੂਈ ਨੂੰ, ਮਗਰ ਬੱਸੀ ਆ।
ਬੱਚਾ ਹੀ ਮਗਰ ਬੱਚੀ।
ਬਾਕੀ ਕੜ ਚੱਲ ਕੇ ਵਧੂਗਾ ਜੀ।
ਹੂੰ, ਦੋ ਨੰਬਰ।
ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਪਹਿਲਾਂ ਹੀ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਤਾਂ ਮਹੀਨਾ ਕਹਿੰਦੇ ਸੀ, ਆਪਾਂ ਡੇਢ ਮਹੀਨਾ ਮੰਨ ਕੇ ਲੈਤੀ ਆ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਆਪਾਂ ਤੇਰਾਂ ਲੀਟਰ ਬਾਲਟੀ 'ਚ ਪਾ ਕੇ ਦੇਵਾਂਗੇ ਇਹ ਥੱਲੇ।
ਠੀਕ ਆ ਬਾਈ।
ਠੰਡੀ ਸੀਲ ਇਹ ਵੀ ਪੂਰੀ ਆ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਨਾਪ ਕੇ ਲੈ ਜਾਓ। ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਪੂਰੇ ਗੈਪ ਤੇ। ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਰੰਗ ਰੂਪ ਵੀ ਕਰਮਾਂ ਦਾ ਚੰਗਾ ਗਾ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਪਿੱਠ ਪੂੜਾ ਬਾਈ ਬਹੁਤ ਚੌੜਾ ਚੂੜਾ, ਚੰਗੀ ਆ ਬੈੜ, ਪੱਧਰ ਪੁੱਧਰ ਹੈ। ਤੇ ਕੀ ਮੁੱਲ ਆ ਇਹਦਾ ਬਾਈ?
ਇਹਦਾ ਮੁੱਲ ਡਾਕਟਰ ਬਿਆਲੀ ਹਜ਼ਾਰ ਕਰਦੇ ਆ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ?
ਠੰਡੀ ਸੀਲ ਇਹ ਵੀ ਪੂਰੀ ਆ,
ਬਿਆਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਖੜ ਕੇ ਚੋਲਾ, ਇੱਥੇ ਮਾਰ ਲਾ ਧਾਰ, ਉੱਥੇ ਮਾਰ ਲਾ।
ਚੰਗੀ ਆ ਬੈੜ, ਸੁਨੱਖੀ ਆ, ਰੱਸਾ ਛੱਡਤਾ ਬਾਈ ਨੇ, ਮੌ ਇਹਨਾਂ ਬਹਿ ਗਿਆ ਲੈ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਹਾਂ, ਜਿੱਧਰ ਦੀ ਮਰਜ਼ੀ ਬਹਿ ਜਾ, ਮਗਰ ਦੀ ਹੱਥ ਲਾ ਲਓ, ਮੂਹਰ ਦੀ ਲਾ ਲਓ, ਕੋਈ ਪਰਵਾਹ ਨਹੀਂ ਡਾਕਟਰ।
ਹੂੰ, ਸਹੀ ਗੱਲ ਆ। ਚੰਗੀ ਆ ਬੈੜ, ਸੁਨੱਖੀ ਆ, ਫੇਸ ਫੂਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਕਰਮ ਵਾਲੀ ਦਾ।
ਹਾਂ,
ਮੁੱਲ ਬਿਆਲੀ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਬਾਕੀ ਡਾਕਟਰ ਆਏ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਪਰਵਾਹ ਨਹੀਂ।
ਠੀਕ ਆ, ਤਾਂ ਵੀ ਕੋਈ ਚੱਕਰ ਨਹੀਂ। ਕਿਆ ਬਾਤ, ਲੈ ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਨਾ, ਕੋਈ ਚੱਕਰ ਹੀ ਨਹੀਂ ਯਾਰ।
ਆਈਂ ਬਾਈ ਕਿ ਧਾਰਾ ਮਾਰ ਦਿੰਦੇ, ਕੋਈ ਇਹੋ ਜਿਹਾ ਹੀ ਨਹੀਂ ਗਾ।
ਚੋਣ ਬੜਾ ਚੰਗਾ ਯਾਰ ਹਨਾ। ਵੱਡੀ ਗੱਲ ਬਈ ਠੰਡੀ ਸੀ ਲਿਆ, ਮੌ ਨਾਲ ਖੜ ਗਈ ਲੈ।
ਫੋਨ ਪੂਰਾ ਵਧੀਆ ਲੱਗਿਆ।
ਬਾਈ ਕਹਿੰਦਾ ਨਿਆਣਾ ਵੀ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਹੂੰ, ਸਹੀ ਗੱਲ ਆ ਬਈ, ਬਹੁਤ ਠੀਕ ਆ ਬਈ।
ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਲੋੜ ਨਹੀਂ, ਭਲਾਈ ਜਵਾਕ ਚੋਈ ਜਾਣ, ਐਦਾਂ ਕੋਈ ਗੱਲਬਾਤ ਹੀ ਨਹੀਂ।
ਮੁੱਲ ਵੀ ਜਮਾ ਜਾਇਜ਼ ਹੀ ਆ, ਬਿਆਲੀ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ।
ਮਾਨ ਤਾਨ ਕਰ ਦਾਂਗੇ ਜ਼ਰੂਰ ਵਿੱਚ।
ਠੀਕ ਆ ਬਈ।